Saanjh Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਲੜਕੀਆਂ ਦੇ ਸਕੂਲਾਂ ਕਾਲਜਾਂ ਬਾਹਰ ਗੇੜੀ ਮਾਰਨ ਵਾਲੇ ਮਨਚਲਿਆਂ ਦੀ ਹੁਣ ਖੈਰ ਨਹੀਂ, ਕਿਉਂਕਿ ਪੰਜਾਬ ਸਰਕਾਰ ਨੇ ਲੜਕੀਆਂ ਦੀ ਸੁਰੱਖਿਆ ਲਈ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ। ਸ਼ੀ ਸਕਾਊਟ ਨਾਂ ਦੀ ਇਸ ਮੁਹਿੰਮ ਤਹਿਤ ਹੁਣ ਲੜਕੀਆਂ ਦੇ ਹਰ ਕਾਲਜ ਅਤੇ ਸਕੂਲ ਬਾਹਰ ਪੰਜਾਬ ਪੁਲਿਸ ਦੀਆਂ ਮਹਿਲਾ ਕਰਮਚਾਰੀ ਤੈਨਾਤ ਹੋਣਗੀਆਂ ਅਤੇ ਇਹਨਾਂ ਭੂੰਡ ਆਸ਼ਕਾਂ ਨੂੰ ਨੱਥ ਪਾਉਣਗੀਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਹਦਾਇਤਾਂ ਤੇ ਹੁਣ ਇਲਾਕੇ ਵਿੱਚ ਵਿਦਿਆਰਥਣਾਂ ਤੇ ਔਰਤਾਂ ਦੀ ਸੁਰੱਖਿਆ ਲਈ ਪੁਲਿਸ ਨੇ ਸ਼ੀ ਸਕਾਊਟ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਤਹਿਤ ਸਕੂਲਾਂ, ਕਾਲਜਾਂ ਅਤੇ ਮੁਹੱਲਿਆਂ ਵਿੱਚ ਮਹਿਲਾ ਪੁਲਿਸ ਕਰਮਚਾਰੀ ਆਪਣੇ ਵਿਸ਼ੇਸ਼ ਵਾਹਨ ਰਾਹੀਂ ਗਸ਼ਤ ਕਰਨਗੇ ਅਤੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣਗੇ। ਇਸੇ ਤਹਿਤ ਮਾਛੀਵਾੜਾ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਵੀ ਮਹਿਲਾ ਪੁਲਿਸ ਕਰਮਚਾਰੀ ਰਾਜ ਕੌਰ ਅਤੇ ਪੂਜਾ ਰਾਣੀ ਆਪਣੇ ਵਿਸ਼ੇਸ਼ ਵਾਹਨ ਨਾਲ ਤਾਇਨਾਤ ਦਿਖਾਈ ਦਿੱਤੇ।
ਇਹ ਸਾਨੂੰ ਮੇਨ ਮਕਸਦ ਤਾਂ ਇਹੀ ਹੈ ਕਿ ਜਿਵੇਂ ਕਿ ਲੜਕੀਆਂ ਦੇ ਨਾਲ ਕੋਈ ਛੇੜਛਾੜ ਹੁੰਦੀ ਹੈ, ਉਸ ਮਕਸਦ ਦੇ ਲਈ ਸਾਨੂੰ ਇਹ ਸਕੂਟੀਆਂ ਦਿੱਤੀਆਂ ਗਈਆਂ ਨੇ ਅਤੇ ਅਸੀਂ ਸ਼ਡਿਊਲ ਦੇ ਮੁਤਾਬਿਕ ਮਾਛੀਵਾੜਾ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ ਅਤੇ ਉੱਥੇ ਖੜ੍ਹ ਕੇ ਮਤਲਬ ਕਿ ਜਿਹੜੀ ਲੇਡੀਜ਼ ਹੈ, ਲੜਕੀਆਂ ਹੈ, ਠੀਕ ਹੈ, ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਅਤੇ ਉਹ ਸਾਨੂੰ ਦੱਸਦੀਆਂ ਵੀ ਨੇ, ਜਾਂ ਆਸ ਪਾਸ ਕੋਈ ਲੜਕਾ ਆਉਂਦਾ ਹੈ ਜਾਂ ਉਹਨਾਂ ਨਾਲ ਛੇੜਛਾੜ ਕਰਦਾ ਹੈ, ਉਹਨਾਂ ਨੂੰ ਸੁਰੱਖਿਅਤ ਰੱਖਣ ਵਾਸਤੇ, ਅਸੀਂ ਉਹਨਾਂ ਨੂੰ ਸੁਰੱਖਿਆ ਦੇਣ ਵਾਸਤੇ ਇੱਥੇ ਖੜ੍ਹਦੇ ਹਾਂ।
ਠੀਕ ਹੈ ਜੀ। ਜੇ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਕੀ ਕਰਦੇ ਹੋ?
ਅਗਰ ਕਿਸੇ ਨੂੰ ਸਮੱਸਿਆ ਆਉਂਦੀ ਹੈ, ਅਸੀਂ ਉਸੇ ਟਾਈਮ ਵੀ ਹੱਲ ਕਰਦੇ ਹਾਂ। ਜੇ ਨਾ ਹੋ ਸਕੇ ਤਾਂ ਉਹਨਾਂ ਤੋਂ ਅਸੀਂ ਰਿਟਨ ਦੇ ਵਿੱਚ ਕੰਪਲੇਂਟ ਲੈਂਦੇ ਹਾਂ ਅਤੇ ਉਹਨਾਂ ਨੂੰ ਦੱਸਦੇ ਹਾਂ ਕਿ ਤੁਸੀਂ ਸਾਡੇ ਦਫ਼ਤਰ ਆਓ, ਸਾਡਾ ਦਫ਼ਤਰ ਹੈ ਸਾਂਝ ਕੇਂਦਰ, ਉੱਥੇ ਤੁਸੀਂ ਸਾਡੇ ਕੋਲ ਆਓ। ਅਸੀਂ ਉੱਥੇ ਸਵੇਰੇ 9 ਤੋਂ ਲੈ ਕੇ 6 ਵਜੇ ਤੱਕ ਅਸੀਂ ਉੱਥੇ ਹੁੰਦੇ ਹਾਂ। ਉਹਨਾਂ ਦਾ ਅਸੀਂ ਕੰਪਲੇਂਟ ਲੈ ਕੇ ਉਹਨਾਂ ਦਾ ਹੱਲ ਕਰਦੇ ਹਾਂ। ਅਸੀਂ ਹਾਂਜੀ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਜੋ ਵੀ ਤੁਸੀਂ ਹਰਕਤਾਂ ਕਰਦੇ ਹੋ, ਉਹਨਾਂ ਤੋਂ ਬਾਜ਼ ਆ ਜਾਓ।
ਸਕੂਲਾਂ ਜਾਂ ਕਾਲਜ ਕੀ ਵਾਰਨਿੰਗ?
ਹੁਣ ਮੈਡਮ ਨੇ, SSP ma'am ਨੇ ਸਾਨੂੰ ਸਕੂਟੀਆਂ ਦਿੱਤੀਆਂ ਨੇ, ਇਸੀ ਕਰਕੇ ਦਿੱਤੀਆਂ ਨੇ, ਠੀਕ ਹੈ, ਕਿ ਤੁਸੀਂ ਜਿੰਨੀ ਵੀ ਲੜਕੀਆਂ ਦੇ ਨਾਲ ਕੋਈ ਛੇੜਛਾੜ ਹੁੰਦੀ ਹੈ, ਉਹ ਘੱਟ ਜਾਵੇ। ਜਦੋਂ ਦੇਖੋ ਅਸੀਂ ਖੜ੍ਹੇ ਹੁੰਦੇ ਹਾਂ ਤਾਂ ਇੱਥੇ ਕੋਈ ਨਹੀਂ ਹੁੰਦਾ, ਜਦੋਂ ਅਸੀਂ ਚਲੇ ਜਾਂਦੇ ਹਾਂ ਉਸ ਤੋਂ ਬਾਅਦ ਇੱਥੇ ਆ ਕੇ ਰਾਊਂਡ ਲਾਉਂਦੇ ਨੇ, ਸਾਨੂੰ ਪਤਾ ਲੱਗਦਾ ਹੈ, ਜਿਹੜੇ ਸਿਕਿਉਰਿਟੀ ਗਾਰਡ ਉਹਨਾਂ ਤੋਂ ਪਤਾ ਲੱਗਦਾ ਕਿ ਜਦੋਂ ਤੁਸੀਂ ਆਉਂਦੇ ਹੋ ਮੈਮ, ਫਿਰ ਉਹ ਡਰ ਜਾਂਦੇ ਨੇ, ਫਿਰ ਹਫ਼ਤਾ 10 ਦਿਨ ਉਹ ਨਹੀਂ ਆਉਂਦੇ, ਉਸ ਤੋਂ ਬਾਅਦ ਫਿਰ ਉਹ ਰਿਪੀਟ ਕਰਦੇ ਨੇ। ਹੁਣ ਅਸੀਂ ਮਤਲਬ ਕਿ ਹਫ਼ਤੇ ਬਾਅਦ ਇੱਥੇ ਸਾਡਾ ਜਾਂ ਹਫ਼ਤੇ ਬਾਅਦ ਤੀਜੇ ਦਿਨ ਜੋ ਵੀ ਸਾਡੀ ਵਾਰੀ ਰੂਟੀਨ ਆਉਂਦੀ ਹੈ, ਅਸੀਂ ਇੱਥੇ ਆ ਕੇ ਖੜਾਂਗੇ ਤਾਂ ਜੋ ਕੋਈ ਵੀ ਲੜਕਾ ਇੱਥੇ ਨਾ ਆ ਸਕੇ ਅਤੇ ਜਿੰਨੀ ਵੀ ਲੜਕੀਆਂ ਉਹ ਸੁਰੱਖਿਅਤ ਆਪਣੇ ਘਰ ਜਾ ਸਕਣ, ਉਹਨਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਨਾ ਹੋ ਸਕੇ।
ਉਧਰ ਵਿਦਿਆਰਥਣਾਂ ਦੇ ਮਾਪੇ ਅਤੇ ਬੱਚੀਆਂ ਵੀ ਸਰਕਾਰ ਦੀ ਇਸ ਮੁਹਿੰਮ ਤੋਂ ਖੁਸ਼ ਨਜ਼ਰ ਆਏ, ਜਿਨ੍ਹਾਂ ਨੇ ਕਿਹਾ ਕਿ ਲੜਕੀਆਂ ਦੀ ਸੁਰੱਖਿਆ ਲਈ ਪੁਲਿਸ ਵੱਲੋਂ ਚੁੱਕਿਆ ਗਿਆ ਇਹ ਕਦਮ ਬਹੁਤ ਵਧੀਆ ਤੇ ਸ਼ਲਾਘਾਯੋਗ ਹੈ।
ਨਹੀਂ ਸਰ, ਉਹ ਫਰਕ ਹੈ ਜੀ।
ਹਾਂ, ਕੀ ਫਰਕ ਹੈ ਜੀ?
ਪਹਿਲਾਂ ਬਹੁਤ ਜ਼ਿਆਦਾ ਮੁੰਡੇ ਗੇੜੇ ਮਾਰਦੇ ਸੀਗੇ ਜੀ। ਹਾਂਜੀ, ਤੇ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ।
ਤੇ ਹੁਣ ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਜਸਵੰਤ ਸਿੰਘ ਹੈ ਜੀ। ਆਪਾਂ ਮਾਛੀਵਾੜਾ ਸਾਹਿਬ ਦੇ ਹੀ ਰਹਿਣ ਵਾਲੇ ਹਾਂ ਜੀ।
ਕੀ ਕਹੋਗੇ ਜਿਹੜਾ ਮੈਂ ਦੋ ਲੇਡੀਜ਼ ਕਾਂਸਟੇਬਲ ਖੜਾਈਆਂ ਸਕੂਲਾਂ ਦੇ ਅੱਗੇ, ਤੁਸੀਂ ਬੱਚੇ ਨੂੰ ਲੈਣਾ ਹੈ, ਕੁੜੀ ਨੂੰ ਲੈਣਾ ਹੈ?
ਹਾਂਜੀ, ਗੁੜੀ ਵਾਲਿਆਂ ਨੂੰ ਲੈਣੇ ਆਏ ਕੰਨੀ।
ਕੀ ਲੱਗਦਾ ਸੀ ਖੜਨ ਦੇ ਨਾਲ ਫਰਕ ਪਿਆ ਕੁਛ?
ਹਾਂਜੀ, ਬਹੁਤ ਜ਼ਿਆਦਾ ਫਰਕ ਪਿਆ। ਮੁੰਡੇ ਤੇ ਬਹੁਤ ਗੇੜੀਆਂ ਮਾਰਦੇ ਤੇ ਤੇ ਨਸ਼ੇੜੀ ਵੀ ਬਹੁਤ ਆਉਂਦੇ ਜਾਂਦੇ ਤੇ ਇੱਧਰ, ਤੇ ਮੈਡਮ ਜੀ ਉਹਨਾਂ ਦਾ ਕਰਕੇ ਖੜਨ ਕਰਕੇ ਬਹੁਤ ਫਰਕ ਪੜ ਗਿਆ।
ਹੂੰ ਹੂੰ ਹੂੰ
ਤੇ ਸਵੇਰ ਟਾਈਮ ਸਰ ਵੀ ਆਉਂਦੇ ਮੁਲਾਜ਼ਮ ਆਪਣੇ, ਤੇ ਸਰਕਾਰ ਨੇ ਬਹੁਤ ਵਧੀਆ ਕੀਤਾ ਜੀ, ਤੇ ਮੈਡਮ ਦੀ ਡਿਊਟੀ ਲਾਈ ਹੈ ਤੇ ਸਰ ਉਹਨਾਂ ਦੀ।
ਹੂੰ ਹੂੰ।